बुड्ढा दरिया का कितना पुराना मसला चल रहा है। हर सरकार आती है, कांग्रेस की सरकार आई, अकालियों की सरकार आई, आम आदमी पार्टी की सरकार आई। अब 2 साल इनके रह गए, 2 साल में ये क्या कर लेंगे वहाँ? सीवरेज पानी का जो दिक्कत है, अभी बारिश हो जाए या 3-3 फुट पानी होता है, हमारी दुकान कितनी ऊंची है, उसके अंदर पानी जाएगा।
ਸਹੀ ਹੈ। ਇਹਦਾ ਮਤਲਬ ਗਰੰਟੀਆਂ ਤੇ ਯਕੀਨ ਨਹੀਂ ਹੈ।
कोई 1% भी नहीं।
ਆ ਜਿਹੜੇ 2 ਸਾਲ ਲੰਘ ਗਏ, 2.5 ਸਾਲ ਲੰਘ ਗਏ ਸਰਕਾਰ ਦੇ, ਇਸ ਸਰਕਾਰ ਦੇ ਦੌਰਾਨ ਲੁਧਿਆਣੇ ਦਾ ਕੋਈ ਵਿਕਾਸ ਹੋਇਆ ਹੋਵੇ, ਚਾਰ ਪੈਸੇ ਆਏ ਹੋਣ?
वो घाटे में तो चल रही है, वो तनख्वाह देने के लिए पैसे नहीं है निगम के, वो कुछ चार पैसे कहाँ से आएंगे? वो उनके कर्मचारियों से पूछो, कहते हैं हमें 2-2 महीने की तनख्वाह नहीं मिली हुई है।
ਵੈਸੇ ਹਵਾ ਜੀ ਕਿਹਦੀ ਲੱਗਦੀ ਹੈ ਸ਼ਹਿਰ 'ਚ?
कुछ भी नहीं है जी, किसी की भी नहीं है, सारे एक जैसे हैं, इसमें कोई मतलब नहीं किसी से, तो वोट भी नहीं डालनी इनको, मतलब ही नहीं है।
ਵੋਟ ਵੀ ਨਹੀਂ ਪਾਉਣੀ? ਸਰਕਾਰ ਨੇ ਹੁਣ ਪੰਜ ਗਰੰਟੀਆਂ ਦਿੱਤੀਆਂ, ਮੈਂ ਗੱਲ ਕਰ ਰਿਹਾ ਸੀ ਭਾਜੀ ਨਾਲ, ਸਰਕਾਰ ਤੇ ਯਕੀਨ ਹੈ ਵੀ ਉਹ ਗਰੰਟੀਆਂ ਪੂਰੀਆਂ ਕਰਨਗੇ?
ਸਰਕਾਰ ਦੀਆਂ ਕਾਹਦੀਆਂ ਗਰੰਟੀਆਂ ਭਾਜੀ? ਹੁਣ ਸਰਕਾਰ ਜਿਨ੍ਹਾਂ ਦੀ ਹੁੰਦੀ ਆ, ਉਹ ਪਹਿਲਾਂ ਆਪਣਾ ਬੇੜਾ ਸਾਫ਼ ਕਰਦੇ ਆ, ਵਿਆਹ ਕਰਾ ਰਹੇ ਨੇ ਕਈ, ਤੇ ਗਰੰਟੀਆਂ ਉੰਟੀਆਂ ਕੌਣ ਕਰਦਾ ਭਾਜੀ?
ਹਾਂ,
ਕੋਈ ਵੀ ਨਹੀਂ ਕਰਦਾ ਪੂਰੀ। ਬਾਕੀ ਹੋਰ ਛੱਡੋ, ਤੁਸੀਂ ਆ ਸਰਕਾਰੀ ਸਕੂਲ ਦੇਖ ਲਓ, ਇਹ ਤਾਂ ਸਰਕਾਰ ਦਾ ਆ, ਸਰਕਾਰ ਦਾ ਆ, ਇੱਥੇ ਬੱਚੇ ਪੜ੍ਹਦੇ ਆ।
ਬਿਲਕੁਲ।
ਉਹ ਇੱਥੇ ਤੁਸੀਂ ਹੁਣ ਵੀ ਦੇਖ ਲਓ, ਆ ਲਾਈਨਾਂ ਦੇ ਵਿੱਚ ਆ ਕੰਧ ਦੇ ਉੱਤੇ ਜਿਹੜਾ ਸਕੂਲ ਆ, ਇੱਕ ਹਿਸਾਬ ਦਾ ਉਹਨੂੰ ਉਹੀ ਕਹਿ ਲਓ, ਗੁਰਮੁਖ ਦੀ ਕਹਿ ਲਓ, ਵਿੱਦਿਆ ਗਿਆਨ ਆ, ਉਹਦੀ ਦੀਵਾਰ ਦੇ ਉੱਤੇ ਬਾਥਰੂਮ ਕਰਿਆ ਜਾਂਦਾ।
ਬਿਲਕੁਲ ਬਿਲਕੁਲ, ਮੰਦਰ ਹੀ ਹੁੰਦਾ ਵਿਦਿਆ ਦਾ।
ਸਕੂਲ ਦਾ ਖੁਦ ਦਾ ਪਾਣੀ ਇੱਥੋਂ ਦੀ ਲੀਕ ਹੁੰਦਾ ਰਹਿੰਦਾ ਹੈ। ਉੱਥੋਂ ਅੱਗੇ ਜਾ ਕੇ ਦੇਖਿਓ, ਟਰਾਂਸਫਾਰਮ ਦੇ ਕੋਲ ਨੀਚੇ ਕਿੰਨਾ ਗੰਦ ਆ, ਕਿੰਨਾ ਮੱਛਰ ਆ। ਗਰਮੀਆਂ 'ਚੋਂ ਆ ਕੇ ਤੁਸੀਂ ਇੱਕ ਵਾਰੀ ਆ ਕੇ ਸਾਡੇ ਕੋਲ ਆ ਕੇ ਦੇਖਿਓ, ਸਾਡੇ ਅੰਦਰ ਵੜ ਕੇ ਦੇਖਿਓ ਦੁਕਾਨਾਂ ਤੇ ਕਿੰਨਾ ਮੱਛਰ ਆ। ਤੁਸੀਂ ਆਪ ਕਹੋਗੇ ਕਿ ਕਿੱਦਾਂ ਬੈਠੇ ਹੋ ਤੁਸੀਂ। ਮੈਂ ਆਨਾ ਆ ਟਿੱਬਾ ਰੋਡ ਤੋਂ, ਸਮਰਾਲਾ ਚੌਂਕ ਤੋਂ ਪਿੱਛੇ, ਠੀਕ ਹੈ ਜੀ।
ਬਿਲਕੁਲ।
ਬਰਸਾਤਾਂ ਕਰਕੇ ਗੰਦੇ ਨਾਲੇ ਦਾ ਪਾਣੀ ਪੂਰਾ ਬਾਹਰ ਆ ਜਾਂਦਾ ਆ, ਸ਼ਮਸ਼ਾਨ ਘਾਟ ਤੋਂ ਉੱਥੋਂ ਦੀ ਲੇਬਲ ਪੂਰਾ ਇੱਥੇ ਤੱਕ ਆ ਜਾਂਦਾ, ਮਤਲਬ ਕਿ ਮੈਂ ਪਾਰ ਕਰਕੇ ਕੰਮ ਤੇ ਆਉਣ ਜੋਗਾ ਨਹੀਂ ਰਹਿੰਦਾ।
ਕਿੰਨਾ ਕੁ ਵਿਕਾਸ ਹੋਇਆ ਪਿਛਲੇ 2.5-3 ਸਾਲਾਂ ਦੇ ਵਿੱਚ, ਜੇਕਰ ਮੌਜੂਦਾ ਸਰਕਾਰ ਦੀ ਗੱਲ ਕਰੀਏ?
ਕੋਈ ਵਿਕਾਸ ਨਹੀਂ ਹੋਇਆ ਜੀ, ਨਸ਼ੇ ਦਾ ਵਿਕਾਸ ਜ਼ਰੂਰ ਹੋਇਆ। ਸਰ, ਮੇਰੀ ਉਮਰ 45 ਸਾਲ ਹੋ ਗਈ ਹੈ, 45 ਸਾਲ 'ਚ ਗਰੰਟੀਆਂ ਸੁਣਦਾ ਆ ਰਿਹਾ ਮੈਂ। ਹਰ 5 ਸਾਲ ਬਾਅਦ ਚੋਣ ਹੁੰਦੀ ਹੈ, ਹਰ 5 ਸਾਲ ਬਾਅਦ ਇਹੀ ਗੱਲਾਂ ਸੁਣਨ ਨੂੰ ਮਿਲਦੀਆਂ ਔਰ ਹਰ ਸਰਕਾਰ ਆਉਂਦੀ ਹੈ, ਪਹਿਲੇ ਦੇ ਪਹਿਲੇ ਚੋਣ ਹੋ ਰਹੀ ਹੈ, ਸ਼ਕਲਾਂ ਦਿਖ ਰਹੀਆਂ, ਫਿਰ ਉਸ ਤੋਂ ਬਾਅਦ 5 ਸਾਲ ਤੁਹਾਨੂੰ ਸ਼ਕਲ ਨਹੀਂ ਦਿਖਣੀ। ਅੱਜ ਅਸੀਂ ਇਹਨਾਂ ਦੀ ਸ਼ਕਲ ਦੇਖਦੇ ਪਏ, ਕੱਲ੍ਹ ਸਾਡੀ ਸ਼ਕਲਾਂ ਦੇਖਦੇ ਨੇ। ਅਸੀਂ ਗੇੜੇ ਮਾਰਦੇ ਇਹਨਾਂ ਕੋਲ ਕਿ ਸਾਡਾ ਆਹ ਕੰਮ ਕਰਾ ਦਿਓ, ਸਾਡਾ ਉਹ ਕੰਮ ਹੈ, ਬਸ ਨਜ਼ਰ ਹੀ ਨਹੀਂ ਆਉਂਦੇ। ਇਹਨਾਂ ਦੇ ਜਿਹੜੇ ਉਹ ਚੇਲੇ ਚਮਚੇ ਬੈਠੇ ਹੁੰਦੇ ਆ, ਉਹੀ ਨਜ਼ਰ ਆਉਂਦੇ ਉੱਥੇ।
ਆਮ ਆਦਮੀ ਪਾਰਟੀ ਦੀ ਐਡਵਰਟਾਈਜ਼ਮੈਂਟ ਨੰਬਰ 1 ਹੈ। ਐਡ ਕਰਨ ਨੂੰ ਬਹੁਤ ਤੇਜ਼ ਹੈ, ਜਿੰਨੇ ਮਰਜ਼ੀ ਐਡ ਕਰਾ ਲਓ ਉਹਨਾਂ ਕੋਲ ਐਡ ਕਰਨ ਨੂੰ ਬਹੁਤ ਤੇਜ਼ ਹੈ। ਤੇ ਵਿਕਾਸ ਕੀ ਹੋਇਆ ਸਾਨੂੰ ਰਾਤ ਤੱਕ ਨਜ਼ਰ ਨਹੀਂ ਆਇਆ, ਮੈਨੂੰ ਤਾਂ ਨਜ਼ਰ ਨਹੀਂ ਆਇਆ ਤੱਕ ਵਿਕਾਸ ਕੀ ਹੈ। ਸਿਵਲ ਹਸਪੀਟਲ ਦਾ ਹਾਲ ਉਹੀ ਅੱਜ ਵੀ, ਸਾਡੇ ਆਮ ਜਨਤਾ ਉੱਥੇ ਜਾ ਕੇ ਖੁਸ਼ ਨਹੀਂ ਅੱਜ ਵੀ। ਅਸੀਂ ਰਾਜ ਫਿਰ ਵੀ ਪ੍ਰਾਈਵੇਟ ਹਸਪੀਟਲ 'ਚ ਧੱਕੇ ਖਾਂਦੇ ਪਏ ਜਾ ਜਾ ਕੇ।
ਤੇ ਮੁਹੱਲਾ ਕਲੀਨਿਕ?
ਮੁਹੱਲਾ ਕਲੀਨਿਕ 'ਚ ਦਿਖ ਰਿਹਾ ਕੱਖ ਨਹੀਂ, ਕੋਈ ਡਾਕਟਰ ਨਹੀਂ ਦਿਖਿਆ ਅੱਜ ਤੱਕ।
Ludhiana Nagar Nigam ਦੀਆਂ ਚੋਣਾਂ ਤੇ Ludhiana ਆਪਣੇ ਆਪ ਦੇ ਵਿੱਚ ਇੱਕ ਵੱਡਾ ਸ਼ਹਿਰ ਆ, ਪੰਜਾਬ ਦਾ ਦਿਲ ਕਿਹਾ ਜਾਂਦਾ, ਇੰਡਸਟਰੀ ਵੱਡੇ ਪੱਧਰ ਤੇ ਆ ਇੱਥੇ। ਤੇ ਹੁਣ ਨਿਗਮ ਦੀਆਂ ਚੋਣਾਂ ਹੋ ਰਹੀਆਂ ਨੇ। ਪੰਜ ਵੱਡੀਆਂ ਗਰੰਟੀਆਂ ਦਿੱਤੀਆਂ ਸਰਕਾਰ ਨੇ ਕਿ ਅਸੀਂ ਕੂੜਾ ਪ੍ਰਬੰਧ ਠੀਕ ਕਰਾਂਗੇ, ਸੀਵਰੇਜ ਦਾ ਪਾਣੀ ਸਾਫ਼ ਤੋਂ ਕਰਕੇ ਬਾਹਰ ਭੇਜਿਆ ਜਾਊਗਾ, ਪੀਣ ਵਾਲਾ ਪਾਣੀ ਸਾਫ਼ ਮਿਲੂਗਾ, ਖਾਸ ਕਰਕੇ ਟ੍ਰੈਫਿਕ ਦੀ ਸਮੱਸਿਆ ਤੇ ਨਾਲ ਬੁੱਢੇ ਦਰਿਆ ਦਾ ਮਸਲਾ ਜਿਹੜਾ ਪਹਿਲੀ ਵਾਰ ਆ ਕੇ ਸਰਕਾਰ ਨੂੰ ਇੱਥੇ ਲੁਧਿਆਣੇ ਤੋਂ ਬੋਲਣਾ ਪਿਆ। ਵਸਨੀਕ ਇੱਥੋਂ ਦੇ ਲੋਕਲ ਸਾਡੇ ਨਾਲ ਨੇ। ਭਾਜੀ, ਕੀ ਹਾਲ ਨੇ?
बहुत बढ़िया जी।
ਠੀਕ ਠਾਕ ਹੋ? ਚੋਣਾਂ ਦਾ ਕੀ ਮਾਹੌਲ ਆ?
हमारे लिए चुनाव हो ना हो उससे क्या फ़र्क पड़ता है, हमें तो ज़िंदगी वैसे ही कटनी है हमारी।
ਹਾਂ
अभी देख रहे हो क्या हाल है ट्रैफिक का, देखो लोग गाड़ियाँ खड़ी करके चले जाते हैं, कोई परवाह नहीं कि प्रशासन को कोई मतलब नहीं, काउंसलर्स को कोई मतलब नहीं, क्या करेंगे हम लोग।
ਹਾਂ ਹੂੰ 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 ਜਿੱਦਾਂ ਹੁਣ ਤੁਸੀਂ ਇਹ ਸਾਰੀਆਂ ਚੀਜ਼ਾਂ ਗਿਣਾਈਆਂ, ਇਹ ਲੰਬੇ ਸਮੇਂ ਤੋਂ ਐਵੇਂ ਹੀ ਨੇ। ਸਰਕਾਰ ਕਿਸ ਦੀ ਆਵੇ, ਕੌਂਸਲਰ ਕਿਸੇ ਦੇ ਮਰਜ਼ੀ ਬਣਨ, ਹੈ ਨਾ? ਲੋਕ ਵੋਟਾਂ ਪਾ ਕੇ ਉਸ ਤੋਂ ਬਾਅਦ ਲੋਕਾਂ ਨੂੰ ਭੁੱਲ ਜਾਂਦੇ ਨੇ, ਤੇ ਪਰ ਜਦੋਂ ਇਹ ਵੋਟਾਂ ਆਉਂਦੀਆਂ ਨੇ ਉਦੋਂ ਮਸਲੇ ਉੱਠਦੇ ਆ।
सर हम तो चिल्ला चिल्ला के रह गए, इसलिए हम वोट डालते ही नहीं है। अब मैं आपको बताऊं, काउंसलर देखो कैसे खाते हैं पैसे।
ਹੂੰ
ये लगाया एक ट्यूबवेल,
ਹਾਂ ਹਾਂ ਹਾਂ
5 साल 3 साल हो गए इसको लगाए हुए और एक दिन भी नहीं चला।
ਹਾਂ ਅੱਛਾ
ये उधर करो आप जरा कैमरा उधर करो,
ਜੀ, ਮੇਰੇ ਸਾਥੀ ਨੂੰ ਕਹਾਂਗਾ ਥੋੜਾ ਉਧਰ ਦਿਖਾਓ, ਗੱਲਬਾਤ ਨਾਲ ਨਾਲ ਚੱਲਦੀ ਰਹੇਗੀ ਜੀ। ਉਹ 3 ਸਾਲ ਹੋ ਗਏ ਸਾਨੂੰ ਲਾਏ ਹੋਏ।
3 साल हो गए, एक दिन नहीं चला वो।
ਹਾਂ
काउंसलर साहब करके चले गए अपना काम, उद्घाटन कर लिया, लड्डू वड्डू मार्केट वालों ने खिला दिए यहाँ पे आके, और उसके बाद ये नहीं चला इनका।
ਅੱਛਾ ਹਾਂ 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 ਅੱਛਾ, ਇਹ ਲਾਇਆ ਕਾਹਦੇ ਵਾਸਤੇ ਸੀ?
अब मैं क्या बोलूँ, आपको पता ही है किस लिए लगते हैं।
ਨਹੀਂ ਚਲੋ ਦੱਸ ਦਿਓ ਤੁਸੀਂ ਫਿਰ ਵੀ।
लोगों को पानी मिले, चला ही नहीं है अपने घरों के पानी के लिए लोग अपने पैसे पूसे ले के वो गए, हमारे से नहीं लिए, लेकिन ऊपर तक तो जाते ही है ना पैसे, क्यों एक दिन नहीं चला ये।
ਪੀਣ ਵਾਲੇ ਪਾਣੀ ਲਈ। ਅੱਛਾ, ਮਤਲਬ ਇਹਦੇ ਪੈਸੇ ਵੀ ਲਏ ਆ ਤੁਹਾਡੇ ਤੋਂ? ਹਾਂ ਠੀਕ ਹੈ। ਹੁਣ ਜਿਹੜੀਆਂ ਪੰਜ ਗਰੰਟੀਆਂ ਦਿੱਤੀਆਂ, ਅਮਨ ਅਰੋੜਾ ਪ੍ਰਧਾਨ ਆਮ ਆਦਮੀ ਪਾਰਟੀ ਦੇ ਕੈਬਨਿਟ ਮੰਤਰੀ ਨੇ, ਉਹ ਆਏ ਸੀ ਇੱਥੇ ਲੁਧਿਆਣੇ ਦੇ ਵਿੱਚ, ਕਾਨਫਰੰਸ ਕਰਕੇ ਗਏ ਆ। ਕਹਿੰਦੇ ਜੀ ਬੁੱਢਾ ਦਰਿਆ ਸਾਫ਼ ਕਰਾਂਗੇ ਤੇ ਮੁੜ ਸੁਰਜੀਤ ਕਰਾਂਗੇ ਉਹਨੂੰ, ਕੂੜਾ ਪ੍ਰਬੰਧ ਠੀਕ ਕਰਾਂਗੇ, ਸਾਫ਼ ਪੀਣ ਵਾਲਾ ਪਾਣੀ ਮਿਲੂਗਾ ਤੁਹਾਨੂੰ, ਸੀਵਰੇਜ ਦਾ ਪਾਣੀ ਜਿਹੜਾ ਹੈਗਾ ਉਹਦਾ ਨਿਕਾਸ ਕੀਤਾ ਜਾਊ ਸਹੀ ਤਰੀਕੇ ਨਾਲ, ਤੇ ਟ੍ਰੈਫਿਕ ਦੀ ਸਮੱਸਿਆ ਨੂੰ ਸਹੀ ਕਰਨ ਵਾਸਤੇ ਚਾਰ ਛੋਟੇ ਛੋਟੇ ਬੱਸ ਸਟੈਂਡ ਬਣਾਏ ਜਾਣਗੇ ਤੇ ਹੋਰ ਵੀ ਹੱਲ ਕੀਤੇ ਜਾਣਗੇ। ਪੰਜ ਗਰੰਟੀਆਂ ਨੇ, ਯਕੀਨ ਹੈਗਾ?
ये सर मेरी उम्र हो गई 30 साल से मैं देख रहा हूँ ये इलेक्शनों को, यानी 30 साल से मैं होश संभाला है और आज तो कोई गारंटी पूरी हुई है?
ਹਾਂ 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 ਹਾਂ।
आज तक कोई गारंटी पूरी नहीं। बुड्ढा दरिया का कितना पुराना मसला चल रहा, हर सरकार आती है, कांग्रेस की सरकार आई, अकालियों की सरकार आई, आम आदमी पार्टी की सरकार आई, अब 2 साल इनके रह गए, 2 साल में ये क्या कर लेंगे वहाँ?
ਸਹੀ ਹੈ।
बताओ यार, आप ही बताओ। सीवरेज पानी का जो दिक्कत है, अभी बारिश हो जाए या 3-3 फुट पानी होता है, हमारी दुकान कितनी ऊंची है, उसके अंदर पानी जाएगा,
ਸਹੀ ਹੈ। ਇਹਦਾ ਮਤਲਬ ਗਰੰਟੀਆਂ ਤੇ ਯਕੀਨ ਨਹੀਂ ਹੈ।
कोई 1% भी नहीं।
ਅੱਛਾ, ਆ ਜਿਹੜੇ 2 ਸਾਲ ਲੰਘ ਗਏ, 2.5 ਸਾਲ ਲੰਘ ਗਏ ਸਰਕਾਰ ਦੇ, ਇਸ ਸਰਕਾਰ ਦੇ ਦੌਰਾਨ ਲੁਧਿਆਣੇ ਦਾ ਕੋਈ ਵਿਕਾਸ ਹੋਇਆ ਹੋਵੇ, ਚਾਰ ਪੈਸੇ ਆਏ ਹੋਣ?
वो घाटे में तो चल रही है, वो तनख्वाह देने के लिए पैसे नहीं है निगम के, वो कुछ चार पैसे कहाँ से आएंगे? वो उनके कर्मचारियों से पूछो, कहते हैं हमें 2-2 महीने की तनख्वाह नहीं मिली हुई है अभी तक, वो कहाँ से करेंगे विकास?
ਹਾਂ।
सरकार के पास पैसा होगा, निगम के पास पैसा होगा तभी करेंगे ना।
ਵੈਸੇ ਹਵਾ ਜੀ ਕਿਹਦੀ ਲੱਗਦੀ ਹੈ ਸ਼ਹਿਰ 'ਚ?
कुछ भी नहीं है जी, किसी की भी नहीं है, सारे एक जैसे हैं। मैं कोई मतलब नहीं किसी से, तो वोट भी नहीं डालनी इनको, मतलब ही नहीं है।
ਵੋਟ ਵੀ ਨਹੀਂ ਪਾਉਣੀ? ਮਨ ਇੰਨਾ ਭਰ ਗਿਆ।
आपको पता ही है सर, सारे ही है, वो आप हम लोगों के मुंह से कहलवाना क्यों चाहते हो? सब कुछ आपको पता ही है।
ਨਹੀਂ ਨਹੀਂ, ਪਤਾ ਕੀ ਹੈ, ਤੁਸੀਂ ਵੋਟਰ ਹੋ ਹਨਾ, ਇੱਕ ਵਿਊ ਹੁੰਦੇ ਨੇ ਕੁਝ ਸਰਕਾਰ ਪ੍ਰਤੀ, ਸਿਸਟਮ ਪ੍ਰਤੀ।
कुछ नहीं है जी, सब एक जैसे हैं, चाहे सरकार अकालियों की, चाहे कांग्रेस की है, चाहे आम आदमी पार्टी है, चाहे और निर्दलीय आ जाए, सब अपनी जेब भरने के लिए और कुछ नहीं है इसके अलावा।
ਸਹੀ ਹੈ। ਇਧਰ ਭਾਜੀ ਖੜੇ ਨੇ, ਸਹੀ ਗੱਲ ਕਿਹਾ, ਕਹਿੰਦੇ ਮੈਂ ਤਾਂ ਵੋਟ ਵੀ ਨਹੀਂ ਪਾਉਂਦਾ।
ਨਹੀਂ, ਵੋਟ ਸੱਚੀ ਗੱਲ ਆ ਭਾਜੀ, ਨਹੀਂ ਪਾ ਰਹੇ ਵੋਟ।
ਹਾਂ, ਤੁਸੀਂ ਪਾਉਂਗੇ?
ਅਸੀਂ ਪਾਣੀ ਪੈਣੀ ਆ, ਹੁਣ ਕੀ ਕਰੇ, ਬਸ ਨਹੀਂ ਕੁਛ ਕਰਦੇ ਪਏ ਤਾਂ ਵੀ ਵੋਟਾਂ ਪਾਉਣੀਆਂ ਪੈਣੀਆਂ, ਮਜਬੂਰੀ ਹੈ। ਪਰ ਅਸੀਂ ਤਾਂ ਆਪਣੀ ਜਗ੍ਹਾ ਸਪੋਰਟ ਦੇ ਰਹੇ ਹਾਂ, ਆਪਣੀ ਜਗ੍ਹਾ ਤੇ ਖੜੇ ਹਾਂ, ਅਸੀਂ ਵੋਟਾਂ ਪਾਵਾਂਗੇ।
ਹਾਂ, ਫੋਟੋ ਕਲਿੱਕ ਕਰ ਦਿਓ।
ਅਸੀਂ ਆਪਣੇ ਵੱਲੋਂ ਜਿਹੜਾ ਸਾਡਾ ਹੱਕ ਆ ਅਸੀਂ ਪੂਰਾ ਕਰਦੇ ਹਾਂ ਆਪਣਾ ਹੱਕ, ਪਰ ਜਿਹੜੀਆਂ ਸਰਕਾਰਾਂ ਆ ਉਹ ਆਪਣਾ ਹੱਕ ਨਹੀਂ ਪੂਰਾ ਕਰਦੀਆਂ ਪਈਆਂ।
ਸਰਕਾਰ ਨੇ ਹੁਣ 5 ਗਰੰਟੀਆਂ ਦਿੱਤੀਆਂ, ਮੈਂ ਗੱਲ ਕਰ ਰਿਹਾ ਸੀ ਭਾਜੀ ਨਾਲ, ਸਰਕਾਰ ਤੇ ਯਕੀਨ ਹੈ ਵੀ ਉਹ ਗਰੰਟੀਆਂ ਪੂਰੀਆਂ ਕਰਨਗੇ?
ਸਰਕਾਰ ਦੀਆਂ ਕਾਹਦੀਆਂ ਗਰੰਟੀਆਂ ਭਾਜੀ? ਹੁਣ ਸਰਕਾਰ ਜਿਨ੍ਹਾਂ ਦੀ ਹੁੰਦੀ ਆ ਉਹ ਪਹਿਲਾਂ ਆਪਣਾ ਬੇੜਾ ਸਾਫ਼ ਕਰਦੇ ਆ, ਵਿਆਹ ਕਰਾ ਰਹੇ ਨੇ ਕਈ, ਤੇ ਗਰੰਟੀਆਂ ਉੰਟੀਆਂ ਕੌਣ ਕਰਦਾ ਭਾਜੀ?
ਹਾਂ,
ਕੋਈ ਵੀ ਨਹੀਂ ਕਰਦਾ ਪੂਰੀ।
ਤੁਹਾਡਾ ਹੋ ਗਿਆ?
ਹਾਂ, ਮੇਰਾ ਤਾਂ ਹੋ ਗਿਆ।
ਬਸ ਫਿਰ ਵਿਆਹ ਤਾਂ ਦੇਖੋ ਕਰਾਉਣਾ, ਇਹ ਤਾਂ ਜ਼ਰੂਰੀ ਹੈ, ਇਹ ਤਾਂ ਸਭ ਲਈ ਬਹੁਤ ਜ਼ਰੂਰੀ ਹੈ।
ਹਾਂ, ਇਹ ਤਾਂ ਜ਼ਰੂਰੀ ਆ ਭਾਜੀ। ਬਾਕੀ ਹੋਰ ਛੱਡੋ, ਤੁਸੀਂ ਆ ਸਰਕਾਰੀ ਸਕੂਲ ਦੇਖ ਲਓ, ਇਹ ਤਾਂ ਸਰਕਾਰ ਦਾ ਆ, ਸਰਕਾਰ ਦਾ ਆ, ਇੱਥੇ ਬੱਚੇ ਪੜ੍ਹਦੇ ਆ।
ਬਿਲਕੁਲ
ਉਹ ਇੱਥੇ ਤੁਸੀਂ ਹੁਣ ਵੀ ਦੇਖ ਲਓ, ਆ ਲਾਈਨਾਂ ਦੇ ਵਿੱਚ ਆ ਕੰਧ ਦੇ ਉੱਤੇ ਜਿਹੜਾ ਸਕੂਲ ਆ, ਇੱਕ ਹਿਸਾਬ ਦਾ ਉਹਨੂੰ ਉਹੀ ਕਹਿ ਲਓ, ਗੁਰਮੁਖ ਦੀ ਕਹਿ ਲਓ, ਵਿੱਦਿਆ ਗਿਆਨ ਆ, ਉਹਦੀ ਦੀਵਾਰ ਦੇ ਉੱਤੇ ਬਾਥਰੂਮ ਕਰਿਆ ਜਾਂਦਾ।
ਬਿਲਕੁਲ ਬਿਲਕੁਲ, ਮੰਦਰ ਹੀ ਹੁੰਦਾ ਵਿਦਿਆ ਦਾ।
ਸਕੂਲ ਦਾ ਖੁਦ ਦਾ ਪਾਣੀ ਇੱਥੋਂ ਦੀ ਲੀਕ ਹੁੰਦਾ ਰਹਿੰਦਾ ਹੈ, ਉੱਥੋਂ ਅੱਗੇ ਜਾ ਕੇ ਦੇਖਿਓ ਟਰਾਂਸਫਾਰਮ ਦੇ ਕੋਲ ਨੀਚੇ ਕਿੰਨਾ ਗੰਦ ਆ, ਕਿੰਨਾ ਮੱਛਰ ਆ। ਗਰਮੀਆਂ 'ਚੋਂ ਆ ਕੇ ਤੁਸੀਂ ਇੱਕ ਵਾਰੀ ਆ ਕੇ ਸਾਡੇ ਕੋਲ ਆ ਕੇ ਦੇਖਿਓ, ਸਾਡੇ ਅੰਦਰ ਵੜ ਕੇ ਦੇਖਿਓ ਦੁਕਾਨਾਂ ਤੇ ਕਿੰਨਾ ਮੱਛਰ ਆ। ਤੁਸੀਂ ਆਪ ਕਹੋਗੇ ਕਿ ਕਿੱਦਾਂ ਬੈਠੇ ਹੋ ਤੁਸੀਂ।
ਮੀਂਹ ਵੇਲੇ ਜਦੋਂ ਬਰਸਾਤਾਂ ਦਾ ਮੌਸਮ ਹੁੰਦਾ, ਇੱਥੋਂ ਦੀ ਲੰਘਿਆ ਨਹੀਂ ਜਾਂਦਾ, ਗੋਡੇ ਗੋਡੇ ਪਾਣੀ ਹੁੰਦਾ।
ਹਾਂ, ਪਾਣੀ ਹੁੰਦਾ ਹੈ, ਇਸ ਗੱਲ ਦੀ ਤਾਂ ਸਹੀ ਹੈ, ਪਾਣੀ ਬਹੁਤ ਜ਼ਿਆਦਾ ਹੁੰਦਾ ਆ।
ਹੂੰ ਹੂੰ
ਮੈਂ ਆਉਂਦਾ ਆ ਟਿੱਬਾ ਰੋਡ ਤੋਂ, ਸਮਰਾਲਾ ਚੌਂਕ ਤੋਂ ਪਿੱਛੇ, ਠੀਕ ਹੈ ਜੀ।
ਹੂੰ ਬਿਲਕੁਲ।
ਬਰਸਾਤਾਂ ਕਰਕੇ ਗੰਦੇ ਨਾਲੇ ਦਾ ਪਾਣੀ ਪੂਰਾ ਬਾਹਰ ਆ ਜਾਂਦਾ ਆ, ਸ਼ਮਸ਼ਾਨ ਘਾਟ ਤੋਂ ਉੱਥੋਂ ਦੀ ਲੇਬਲ ਪੂਰਾ ਇੱਥੇ ਤੱਕ ਆ ਜਾਂਦਾ।
ਹੂੰ
ਮਤਲਬ ਕਿ ਮੈਂ ਪਾਰ ਕਰਕੇ ਕੰਮ ਤੇ ਆਉਣ ਜੋਗਾ ਨਹੀਂ ਰਹਿੰਦਾ, ਇੰਨਾ ਪਰੇਸ਼ਾਨੀ ਆਉਂਦੀ।
ਪੀਣ ਵਾਲਾ ਪਾਣੀ ਸਾਫ਼ ਮਿਲਦਾ ਤੁਹਾਡੇ ਮੁਹੱਲੇ 'ਚ?
ਹਾਂ, ਕਦੇ ਕਦਾਰ ਸਾਫ਼ ਆਉਂਦਾ ਆ, ਬਾਕੀ ਤਾਂ ਮਿਕਸ ਜਿਹਾ ਹੀ ਆ। ਟੈਂਕੀ ਖੋਲ ਕੇ ਅੱਜ ਵੀ ਦੇਖ ਲਾਂਗੇ ਤਾਂ ਮਿੱਟੀ ਭਰੀ ਹੋਊਗੀ ਆਪਣੇ ਵਿੱਚ।
ਅੱਛਾ।
ਇੰਨਾ ਪਤਾ ਨਹੀਂ ਚੱਲਦਾ ਨਾ ਆਪਾਂ ਨੂੰ ਕੀ ਜਾ ਰਿਹਾ ਕੀ ਨਹੀਂ, ਮਾੜਾ ਮੋਟਾ ਤਾਂ ਸਾਫ਼ ਦਿਖਦਾ ਆ ਪਰ ਹੁੰਦਾ ਨਹੀਂ।
ਸੋ ਸਮੱਸਿਆਵਾਂ ਜਿਉਂਦੀਆਂ ਤਿਉਂ ਨੇ ਵੋਟਰਾਂ ਦੀਆਂ, ਲੋਕ ਵੋਟਾਂ ਪਾਉਂਦੇ ਨੇ, ਕੌਂਸਲਰ ਭੁੱਲ ਜਾਂਦੇ ਨੇ। ਇੱਕ ਭਾਜੀ ਇੱਧਰ ਸਾਡੇ ਨਾਲ ਹੋਰ ਨੇ। ਭਾਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ?
ਹਾਂਜੀ ਹਾਂਜੀ।
ਮੈਂ ਐਮਸੀ ਚੋਣਾਂ ਤੇ ਗੱਲ ਕਰ ਰਹੇ ਸੀ, ਸ਼ਹਿਰ ਦੇ ਵਿਕਾਸ ਬਾਰੇ ਗੱਲ ਕਰ ਰਹੇ ਸੀ। ਤੁਹਾਡੀਆਂ ਜਿਹੜੀਆਂ ਸਮੱਸਿਆਵਾਂ ਨੇ ਮੁਹੱਲੇ ਦੀਆਂ, ਗਲੀ ਦੀਆਂ, ਉਹ ਜਿਉਂਦੀਆਂ ਤਿਉਂ ਖੜੀਆਂ ਨੇ। ਕਈ ਭਾਜੀ ਤਾਂ ਕਹਿੰਦੇ ਅਸੀਂ ਵੋਟਾਂ ਵੀ ਨਹੀਂ ਪਾਉਂਦੇ।
ਸੋ ਵੋਟਾਂ ਤਾਂ ਪਾਣੀ ਚਾਹੀਦੀ ਹੈ, ਹੱਕ ਹੈ ਤੁਹਾਡਾ ਵੋਟ ਪਾਉਣ ਦਾ, ਵੋਟ ਪਾਣੀ ਚਾਹੀਦੀ ਹੈ।
ਜੀ।
ਲੇਕਿਨ ਸਾਹਮਣੇ ਵਾਲਾ ਬੰਦਾ ਦੇਖ ਕੇ ਕਿ ਇਹ ਕੰਮ ਕਰਨ ਵਾਲਾ ਬੰਦਾ ਹੈਗਾ ਹੈ ਕਿ ਨਹੀਂ ਹੈ, ਸਾਡੇ ਨਾਲ ਖੜਨ ਜੋਗਾ ਹੈਗਾ ਕਿ ਨਹੀਂ ਹੈ।
ਹੂੰ ਹੂੰ
ਵੋਟ ਜ਼ਰੂਰੀ ਹੈ, ਆਪਣਾ ਹੱਕ ਆ ਵੋਟ ਪਾਉਣਾ। ਇਹ ਨਹੀਂ ਕਿ ਵੋਟ ਨਾ ਪਾਓ, ਵੋਟ ਪਾਓ।
ਹੂੰ ਸਹੀ ਹੈ। ਜਿਵੇਂ ਉਹਨਾਂ ਨੇ ਗਿਣਾਇਆ ਵੀ ਪਾਣੀ ਇੱਥੇ ਇੰਨਾ ਇੰਨਾ ਖੜ ਜਾਂਦਾ ਹੈਗਾ, ਸਾਰੀਆਂ ਸਮੱਸਿਆਵਾਂ ਉੱਥੇ ਹੀ ਨੇ, ਨਗਰ ਨਿਗਮ ਕੋਈ ਧਿਆਨ ਨਹੀਂ ਦਿੰਦਾ, ਨਿਗਮ ਦੇ ਤਾਂ ਮੁਲਾਜ਼ਮਾਂ ਕੋਲੇ ਕਹਿੰਦੇ ਉਹਨਾਂ ਨੂੰ ਆਪ ਨੂੰ ਤਨਖਾਹਾਂ ਨਹੀਂ ਆਉਂਦੀਆਂ, ਸਾਨੂੰ ਕੀ ਦੇਣਗੇ। ਕਿੰਨਾ ਕੁ ਵਿਕਾਸ ਹੋਇਆ ਪਿਛਲੇ 2.5-3 ਸਾਲਾਂ ਦੇ ਵਿੱਚ, ਜੇਕਰ ਮੌਜੂਦਾ ਸਰਕਾਰ ਦੀ ਗੱਲ ਕਰੀਏ?
ਕੋਈ ਵਿਕਾਸ ਨਹੀਂ ਹੋਇਆ ਜੀ, ਨਸ਼ੇ ਦਾ ਵਿਕਾਸ ਜ਼ਰੂਰ ਹੋਇਆ।
ਹੂੰ
ਉੱਦਾਂ ਸੜਕਾਂ ਦਾ ਵਿਕਾਸ ਕੋਈ ਨਹੀਂ, ਲਾਈਟਿੰਗ ਦਾ ਵਿਕਾਸ ਕੋਈ ਨਹੀਂ, ਕਾਰਪੋਰੇਸ਼ਨ ਨੂੰ ਕੋਈ ਜਿੰਨੀ ਮਰਜ਼ੀ ਐਪਲੀਕੇਸ਼ਨਾਂ ਪਾ ਲਓ, ਕੋਈ ਸੁਣਵਾਈ ਨਹੀਂ ਹੈ। ਸੜਕਾਂ 'ਤੇ ਪਾਣੀ ਉੱਧਰ ਉੱਦਾਂ ਹੀ ਖੜਦਾ ਹੈ, ਗਟਰ ਕਦੀ ਸਾਫ਼ ਹੀ ਨਹੀਂ ਹੁੰਦੇ।
ਹੂੰ
ਵਿਕਾਸ ਕੋਈ ਨਹੀਂ, ਨਸ਼ੇ ਦਾ ਵਿਕਾਸ ਜ਼ਰੂਰ ਹੋਇਆ ਇੱਕ।
ਹੂੰ ਹੁਣ ਪਿੱਛੇ ਜੇ ਥੋੜ੍ਹੇ ਕੁ ਦਿਨ ਪਹਿਲਾਂ ਆਮ ਆਦਮੀ ਪਾਰਟੀ ਦੇ ਕੈਬਨਿਟ ਮੰਤਰੀ ਨੇ ਤੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਵੀ ਨੇ ਅਮਨ ਅਰੋੜਾ, ਉਹ ਆਏ ਸਨ ਲੁਧਿਆਣੇ, ਵੱਡੀ ਕਾਨਫਰੰਸ ਕੀਤੀ, ਪੰਜ ਗਰੰਟੀਆਂ ਦੇ ਕੇ ਗਏ ਨੇ। ਬੁੱਢਾ ਦਰਿਆ ਸਾਫ਼ ਕਰਾਂਗੇ, ਮੁੜ ਸੁਰਜੀਤ ਕਰਾਂਗੇ ਉਹਨੂੰ, ਟ੍ਰੈਫਿਕ ਦਾ ਪ੍ਰਬੰਧ ਘਟਾਵਾਂਗੇ, ਕੂੜੇ ਦੇ ਡੰਪ ਬਣਾਏ ਜਾਣਗੇ ਔਰ ਸਾਫ਼ ਪੀਣ ਵਾਲਾ ਪਾਣੀ ਮਿਲੇਗਾ ਔਰ ਨਾਲ ਜਿਹੜਾ ਹੈਗਾ ਤੁਹਾਡੇ ਸੀਵਰੇਜ ਦੇ ਪਾਣੀ ਦਾ ਵੀ ਹੱਲ ਕੀਤਾ ਜਾਵੇਗਾ। ਇਹਨਾਂ ਗਰੰਟੀਆਂ ਤੇ ਯਕੀਨ ਹੈ?
ਬਿਲਕੁਲ ਨਹੀਂ ਹੈਗਾ ਜੀ।
ਕਿਉਂ?
ਸਰ, ਮੇਰੀ ਉਮਰ 45 ਸਾਲ ਹੋ ਗਈ ਹੈ, 45 ਸਾਲ 'ਚ ਗਰੰਟੀਆਂ ਸੁਣਦਾ ਆ ਰਿਹਾ ਮੈਂ।
ਹੂੰ
ਹਰ 5 ਸਾਲ ਬਾਅਦ ਚੋਣ ਹੁੰਦੀ ਹੈ, ਹਰ 5 ਸਾਲ ਬਾਅਦ ਇਹੀ ਗੱਲਾਂ ਸੁਣਨ ਨੂੰ ਮਿਲਦੀਆਂ ਔਰ ਹਰ ਸਰਕਾਰ ਆਉਂਦੀ ਹੈ। ਪਹਿਲੇ ਦੇ ਪਹਿਲੇ ਚੋਣ ਹੋ ਰਹੀ ਹੈ, ਸ਼ਕਲਾਂ ਦਿਖ ਰਹੀਆਂ, ਫਿਰ ਉਸ ਤੋਂ ਬਾਅਦ 5 ਸਾਲ ਤੁਹਾਨੂੰ ਸ਼ਕਲ ਨਹੀਂ ਦਿਖਣੀ।
ਹੂੰ
ਅੱਜ ਅਸੀਂ ਇਹਨਾਂ ਦੀ ਸ਼ਕਲ ਦੇਖਦੇ ਪਏ, ਕੱਲ੍ਹ ਸਾਡੀ ਸ਼ਕਲਾਂ ਦੇਖਦੇ ਨੇ।
ਹੂੰ ਹੂੰ
ਅਸੀਂ ਗੇੜੇ ਮਾਰਦੇ ਇਹਨਾਂ ਕੋਲ ਕਿ ਸਾਡਾ ਆਹ ਕੰਮ ਕਰਾ ਦਿਓ, ਸਾਡਾ ਉਹ ਕੰਮ ਹੈ, ਬਸ ਨਜ਼ਰ ਹੀ ਨਹੀਂ ਆਉਂਦੇ। ਇਹਨਾਂ ਦੇ ਜਿਹੜੇ ਉਹ ਚੇਲੇ ਚਮਚੇ ਬੈਠੇ ਹੁੰਦੇ, ਉਹੀ ਨਜ਼ਰ ਆਉਂਦੇ ਉੱਥੇ, ਇਹ ਆਪ ਤਾਂ ਨਜ਼ਰ ਹੀ ਨਹੀਂ ਆਉਂਦੇ।
ਸਰਕਾਰ ਤਾਂ ਕਹਿੰਦੀ ਹੈ ਕਿ 70 ਸਾਲਾਂ ਬਾਅਦ, 70 ਸਾਲਾਂ ਬਾਅਦ ਇਹੋ ਜਿਹੀ ਸਰਕਾਰ ਹੈ ਜਿਹੜੀ ਆਮ ਲੋਕਾਂ ਦੀ ਸਰਕਾਰ ਹੈ ਤੇ ਹਰ ਕੀਤਾ ਹੋਇਆ ਵਾਅਦਾ, ਗਰੰਟੀਆਂ ਪੂਰੀਆਂ ਕਰਦੇ ਆ।
ਸਰਕਾਰ ਤਾਂ ਬਹੁਤ ਕੁਝ ਕਹਿੰਦੀ ਹੈ
ਸ਼ਹਿਰਾਂ ਤੇ ਸੜਕਾਂ ਤੇ ਵੱਡੇ ਵੱਡੇ ਫਲੈਕਸ ਲੱਗੇ ਹੋਏ ਆ।
ਸਰ, ਫਲੈਕਸ ਰੋਡ ਨੰਬਰ 1 ਹੈ।
ਹੂੰ
ਆਮ ਆਦਮੀ ਪਾਰਟੀ ਦੀ ਐਡਵਰਟਾਈਜ਼ਮੈਂਟ ਨੰਬਰ 1 ਹੈ।
ਹੂੰ ਹੂੰ
ਐਡ ਕਰਨ ਨੂੰ ਬਹੁਤ ਤੇਜ਼ ਹੈ, ਜਿੰਨੇ ਮਰਜ਼ੀ ਐਡ ਕਰਾ ਲਓ ਉਹਨਾਂ ਕੋਲ, ਐਡ ਕਰਨ ਨੂੰ ਬਹੁਤ ਤੇਜ਼ ਹੈ। ਤੇ ਵਿਕਾਸ ਕੀ ਹੋਇਆ ਸਾਨੂੰ ਰਾਤ ਤੱਕ ਨਜ਼ਰ ਨਹੀਂ ਆਇਆ, ਮੈਨੂੰ ਤਾਂ ਨਜ਼ਰ ਨਹੀਂ ਆਇਆ ਤੱਕ ਵਿਕਾਸ ਕੀ ਹੈ।
ਹੂੰ ਜੀ
ਸਿਵਲ ਹਸਪੀਟਲ ਦਾ ਹਾਲ ਉਹੀ ਅੱਜ ਵੀ, ਸਾਡੇ ਆਮ ਜਨਤਾ ਉੱਥੇ ਜਾ ਕੇ ਖੁਸ਼ ਨਹੀਂ ਅੱਜ ਵੀ।
ਹੂੰ ਹੂੰ
ਅਸੀਂ ਰਾਜ ਫਿਰ ਵੀ ਪ੍ਰਾਈਵੇਟ ਹਸਪੀਟਲ 'ਚ ਧੱਕੇ ਖਾਂਦੇ ਪਏ ਜਾ ਜਾ ਕੇ।
ਤੇ ਮੁਹੱਲਾ ਕਲੀਨਿਕ?
ਮੁਹੱਲਾ ਕਲੀਨਿਕ 'ਚ ਦਿਖ ਰਿਹਾ ਕੱਖ ਨਹੀਂ, ਕੋਈ ਡਾਕਟਰ ਨਹੀਂ ਦਿਖਿਆ ਅੱਜ ਤੱਕ।
ਹੂੰ
ਡਾਕਟਰ ਨਹੀਂ ਦਿਖਿਆ, ਪੇਸ਼ੈਂਟ ਕਿੱਥੋਂ ਦਿਖੂਗੇ ਉੱਥੇ?
ਹੂੰ ਹੂੰ
ਡਾਕਟਰ ਹੋਊਗੇ ਤਾਂ ਪੇਸ਼ੈਂਟ ਦਿਖੂਗੇ, ਜੇ ਡਾਕਟਰ ਹੀ ਨਹੀਂ ਪੇਸ਼ੈਂਟ ਕਿੱਥੋਂ ਆਊਗੇ? ਉਹ ਕਹਿਣ ਦੀ ਗੱਲਾਂ ਉਹ।
ਕੀ ਹਵਾ ਲੱਗਦੀ ਹੈ ਫਿਰ ਵੀ, ਕਿਹਦੇ ਅਸਾਰ ਲੱਗਦੇ ਆ ਜਿੱਤਣ ਦੇ?
ਸਰ ਹਾਲੇ ਕੁਝ ਨਹੀਂ ਕਿਹਾ ਜਾ ਸਕਦਾ, ਹਾਲੇ ਇਸ ਬਾਰੇ ਕੁਝ ਨਹੀਂ ਕਿਹਾ ਜਾ ਸਕਦਾ, ਲੇਕਿਨ ਜਨਤਾ ਦਾ ਹੁਣ ਸ਼ਕਲ ਦੇਖ ਕੇ ਵੋਟ ਪਾਉਂਦੀ ਹੈ।
ਹੂੰ ਬਿਲਕੁਲ
ਇਹ ਨਹੀਂ ਸਰਕਾਰ ਦੇਖ ਕੇ ਵੋਟ ਪਾਣੀ, ਉਹਨੇ ਸ਼ਕਲ ਦੇਖ ਕੇ ਪਾਣੀ ਹੈ ਕਿ ਇਹ ਸਾਡੇ ਕੰਮ ਆਊਗਾ ਕਿ ਨਹੀਂ ਆਊਗਾ, ਸਾਡੇ ਨਾਲ ਖੜਾ ਕਿ ਨਹੀਂ ਖੜਾ, ਬਸ।
ਸਹੀ ਹੈ। ਸੋ ਜਨਤਾ ਹੁਣ ਸ਼ਕਲ ਦੇਖ ਕੇ ਵੋਟ ਪਾਉਂਦੀ ਆ, ਬੰਦੇ ਦਾ ਕਿਰਦਾਰ ਦੇਖ ਕੇ ਵੋਟ ਪਾਉਂਦੀ ਆ ਕਿ ਇਹ ਸਾਡੇ ਨਾਲ ਆਉਣ ਵਾਲੇ ਦਿਨਾਂ ਦੇ ਵਿੱਚ ਖੜੇਗਾ ਜਾਂ ਨਹੀਂ ਖੜੇਗਾ, ਇਹ ਸਾਡੇ ਕੰਮ ਕਰਵਾਵੇਗਾ ਕਿ ਨਹੀਂ ਕਰਵਾਵੇਗਾ। ਲੋਕਲ ਦੁਕਾਨਦਾਰ ਨੇ, ਲੋਕਲ ਪਬਲਿਕ ਹੈ, ਤੇ ਜਿਵੇਂ ਕਹਿੰਦੇ ਹੁੰਦੇ ਆ ਪਬਲਿਕ ਹੈ ਸਭ ਜਾਣਤੀ ਹੈ, ਸਭ ਜਾਣਦੀ ਹੈ ਪਬਲਿਕ ਕਿਹੜੇ ਸਾਡੇ ਕੰਮ ਕਰਵਾ ਰਹੇ ਆ ਤੇ ਕਿਹੜੀ ਸਰਕਾਰ ਜਾਂ ਕਿਹੜੇ ਲੀਡਰ ਮਸ਼ਹੂਰੀਆਂ ਖੱਟ ਰਹੇ ਨੇ, ਫਲੈਕਸ ਲਾ ਰਹੇ ਨੇ। ਸੋ ਲੋਕਾਂ ਦੇ ਰਿਵਿਊ ਨੇ ਐਮਸੀ ਚੋਣਾਂ ਨੂੰ ਲੈ ਕੇ, ਨਿਗਮ ਚੋਣਾਂ ਨੂੰ ਲੈ ਕੇ। ਤੁਸੀਂ ਦੇਖ ਰਹੇ ਹੋ ਤਸਵੀਰਾਂ ਲੁਧਿਆਣੇ ਤੋਂ ਤੇ ਕੈਮਰਾਮੈਨ ਕੁਲਜੀਤ ਨਾਲ ਮੈਂ ਹਰਜਿੰਦਰ ਸਿੱਧੂ।